ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੋ, ਅੱਜ ਹੋਲਾ ਮਹੱਲਾ ਏ ਤੇ ਹਰ ਸਾਲ ਦੀ ਤਰ੍ਹਾਂ ਅੱਜ ਕੋਈ ਤਕਰੀਬਨ 2006 ਤੋਂ ਲੈ ਕੇ ਤੇ ਅੱਜ 2025 ਆ ਗਿਆ ਤੇ ਅੱਜ ਵੀਰ ਆਪਾਂ ਹੋਲਾ ਮਹੱਲਾ ਮਨਾ ਰਹੇ ਆ, ਜੋ ਗੁਰੂ ਦਾ ਤਿਉਹਾਰ ਆ ਤੇ ਰੰਗਾਂ ਦਾ ਤਿਉਹਾਰ ਆ। ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਆਪਾਂ ਬਾਹਰ ਦੀ ਦੁਨੀਆ 'ਚ ਰੰਗ ਜਾਂ ਹੋਲੀ ਖੇਡਦੇ ਆ ਨਾ, ਉਹਦੇ ਆਪਾਂ ਇੱਕ ਦੂਜੇ ਨੂੰ ਸਿਰਫ ਇੱਕ ਰੰਗ ਲਾਉਂਦੇ ਆ ਤੇ ਆਪਣੀ ਖੁਸ਼ੀ ਮਨਾਉਂਦੇ ਆ। ਪਰ ਜਿਹੜੇ ਇਹ ਮੇਰੇ ਵੀਰ ਜਿਹੜੇ ਆਪਣੀਆਂ ਜ਼ਿੰਦਗੀਆਂ ਨੂੰ ਬੇਰੰਗ ਬਣਾ ਕੇ ਤੁਰੇ ਫਿਰਦੇ ਸੀ, ਤੇ ਅੱਜ ਇਸ ਰੰਗਾਂ ਦੇ ਨਾਲ ਅਸੀਂ ਇਹਨਾਂ ਵੀਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਇਹ ਇਕੱਲੇ ਤੁਹਾਡੀ ਜ਼ਿੰਦਗੀ ਦੇ ਇਕੱਲੇ ਰੰਗ ਨਹੀਂ ਆ, ਇਹ ਉਹ ਰੰਗ ਆ ਜਿਹੜੇ ਅੱਜ ਖੁਸ਼ੀ ਦੇ ਪਲ ਆਪਾਂ ਆਉਣ ਵਾਲੀਆਂ ਜਿੰਨੀਆਂ ਵੀ ਟਾਈਮ ਦੇ ਤਿਉਹਾਰ ਆ ਆਉਣ ਵਾਲੇ, ਉਹ ਸਾਰੇ ਆਪਾਂ ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਜੀਆਂ ਦੇ ਨਾਲ ਮਨਾਈਏ ਤਾਂ ਜੋ ਸਾਡੇ ਹੋਣ ਦਾ ਪਰਿਵਾਰ ਨੂੰ ਵੀ ਅਹਿਸਾਸ ਹੋਵੇ। ਅੱਜ ਆਪਾਂ ਸਾਰੇ ਇੱਥੇ ਆਪਣੇ ਪਰਿਵਾਰਾਂ ਤੋਂ ਦੂਰ, ਇਸ ਸਮਾਜ ਤੋਂ ਦੂਰ, ਇਸ ਸੈਂਟਰ ਦੇ ਵਿੱਚ, ਨਸ਼ਾ ਛਡਾਊ ਕੇਂਦਰ ਦੇ ਵਿੱਚ ਬਿਨਾਂ ਨਸ਼ੇ ਤੋਂ, ਮੇਰੇ ਖਿਆਲ ਨਾਲ ਜਿੰਨੇ ਮੇਰੇ ਵੀਰ ਆਏ ਆ, ਉਹ ਪਹਿਲੀ ਹੋਲੀ ਜਿਹੜੀ ਆਪਣੀ ਬਿਨਾਂ ਨਸ਼ੇ ਤੋਂ ਮਨਾ ਰਹੇ ਆ। ਤੇ ਇਹਨਾਂ ਨੂੰ ਉਸ ਤੋਂ ਬਾਅਦ ਇਸ ਗੱਲ ਦਾ ਇਤਿਹਾਸ ਵੀ ਦੱਸਿਆ ਜਾਊਗਾ, ਜਿਹੜੀਆਂ ਲੋਕਾਂ ਨੂੰ, ਇਹਨਾਂ ਨੂੰ ਵੀਰਾਂ ਨੂੰ ਨਹੀਂ ਪਤਾ ਵੀ ਰੰਗ ਜਾਂ ਹੋਲਾ ਮਹੱਲਾ ਜਾਂ ਹੋਲੀ ਆਪਾਂ ਕਿਉਂ ਮਨਾਉਂਦੇ ਆ। ਤੇ ਦੂਜੀ ਗੱਲ ਸਭ ਤੋਂ ਜਿਹੜੀ ਖਾਸ ਆ, ਮੈਂ ਉਹ ਵੀਰਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਮੇਰੇ ਵੀਰ ਅੱਜ ਨਸ਼ੇ ਨਾਲ ਪੀੜਤ ਆ। ਜੇ ਮੈਂ ਕਹਿੰਦਾ ਵਾਂ ਵੀ ਜੇ ਉਹ ਬਚਣਾ ਚਾਹੁੰਦੇ ਆ ਤੇ ਉਹ ਮੇਰੇ ਨਾਲ ਸੰਪਰਕ ਕਰਿਓ। ਮੇਰਾ ਨਾਂ ਗੁਰਜੀਤ ਸਿੰਘ ਸੰਧੂ ਆ ਤੇ ਮੇਰਾ ਨਸ਼ਾ ਛਡਾਊ ਕੇਂਦਰ ਆ ਜੀਵਨ ਜਾਗਰਤੀ। ਤੇ ਮੈਂ ਹਰ ਵੀਰ ਨੂੰ ਇੱਕ ਭਰਾਵਾਂ ਵਾਂਗੂ, ਜੇ ਉਹ ਚਾਹੁੰਦਾ ਏ ਵੀ ਮੈਂ ਆਪਣੀ ਜ਼ਿੰਦਗੀ 'ਚ ਨਸ਼ਾ ਛੱਡਾਂ, ਤੇ ਉਹ ਮੇਰੇ ਨਾਲ ਸੰਪਰਕ ਕਰਿਓ। ਮੇਰਾ ਨੰਬਰ ਆ 9876508707। ਤੇ ਅੱਜ ਅਸੀਂ ਸਾਰੇ ਵੀਰ ਰਲ ਕੇ ਇਹ ਪ੍ਰਣ ਕਰਦੇ ਆਂ ਵੀ ਜਿਹੜੀ ਸਾਡੀ ਜ਼ਿੰਦਗੀ ਬੇਰੰਗ ਹੋਈ ਆ, ਉਹਦੇ 'ਚ ਇਹ ਰੰਗਾਂ ਦੇ ਨਾਲ, ਇਹ ਅਹਿਸਾਸ ਦੇ ਨਾਲ ਵੀ ਅੱਜ ਆਪਾਂ ਕਿੱਥੇ ਹੋਲੀ ਮਨਾ ਰਹੇ ਆਂ, ਇਸ ਚੀਜ਼ ਨੂੰ ਯਾਦ ਰੱਖਦੇ ਆਂ ਆਉਣ ਵਾਲੀਆਂ ਜਿੰਨੀਆਂ ਵੀ ਹੋਲੀਆਂ ਐ, ਆਪਾਂ ਆਪਣੇ ਪਰਿਵਾਰਾਂ ਨਾਲ ਤੇ ਇਸ ਰੰਗਾਂ ਨੂੰ ਹਮੇਸ਼ਾ ਆਪਣੀ ਜ਼ਿੰਦਗੀ 'ਚ ਭਰ ਕੇ ਰੱਖੀਏ ਤੇ ਆਪਣੀ ਬੇਰੰਗ ਜ਼ਿੰਦਗੀ ਨੂੰ ਜਿਹੜਾ ਵਾ ਉਹ ਵਧੀਆ ਕਰਕੇ ਪਰਿਵਾਰ ਨੂੰ ਸੁੱਖ ਦਈਏ, ਜਾਂ ਪਰਿਵਾਰ ਜਿਹੜਾ ਅੱਜ ਇਹ ਤਿਉਹਾਰਾਂ ਨੂੰ ਫੀਲ ਕਰਦਾ ਏ, ਇਕੱਲਿਆਂ ਮਨਾਉਂਦਾ ਏ, ਤੇ ਅੱਜ ਇਹਨਾਂ ਵੀਰਾਂ ਨਾਲ ਮਨਾ ਕੇ ਤੇ ਇਹਨਾਂ ਨੂੰ ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਸਾਰੇ ਵੀਰ ਰੰਗਣ ਲੱਗੇ ਆ। ਤੇ ਮੈਂ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਵੀ ਇਹਨਾਂ ਵੀਰਾਂ ਲਈ ਦੁਆਵਾਂ ਕਰਿਓ ਵੀ ਇਹ ਨਸ਼ੇ ਤੋਂ ਮੁਕਤ ਹੋ ਕੇ ਤੇ ਆਪਣੇ ਪਰਿਵਾਰਾਂ 'ਚ ਆਉਣ ਵਾਲੇ ਜਿੰਨੇ ਵੀ ਤਿਉਹਾਰ ਆ, ਬਿਨਾਂ ਨਸ਼ੇ ਤੋਂ ਮਨਾਉਣ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਮੇਰੀ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰੇ ਵੀਰ ਇੱਕ ਵਾਰੀ ਕਹਿ ਦਿਓ ਬਈ, ਹੈਪੀ ਹੋਲੀ। Happy Holi. Happy Hola Mahalla. Happy ਹੋਲਾ ਮਹੱਲਾ। ਬੋਲੇ ਸੋ ਨਿਹਾਲ। ਲਓ ਜੀ, ਮਹਾਰਾਜ ਕਿਰਪਾ ਕਰੇ ਤੁਹਾਨੂੰ, ਤੁਸੀਂ ਰੰਗ ਚ ਰੰਗੋ ਅਗਲੀ ਵਾਰੀ ਹੋਲੇ ਮਹੱਲੇ ਦੇ। ਠੀਕ ਹੈ ਜੀ, ਆਓ ਜੀ ਸਾਰੇ ਆ ਜਾਓ। ਇੱਕ ਵਾਰੀ ਸਾਰੇ ਟਿੱਕਾ ਲਾ ਲਓ, ਫਿਰ ਆਪਾਂ ਸਾਰੇ ਗਾਣੇ ਖੇਡਦੇ ਆਂ। ਐਵੇਂ ਕਮਲ ਨਹੀਂ ਪਾਉਣਾ ਇੱਕ ਦੂਜੇ ਦੇ। ਆਈ ਚੱਲ ਵੀ ਸਾਰਿਆਂ ਦੀ ਬਣਾਈ ਚੱਲ ਵੀਰਾਂ ਦੀ ਵੀਡੀਓ। ਆ ਵੀ ਨਿਸ਼ਾਨ ਸਿਆਂ ਬੜਾ ਸਿਰ ਨੂੰ ਰਬੌਂਡਿੰਗ ਕਰਾਈ ਆ ਇਹਨੇ, ਤਾਂ ਰੁਮਾਲ ਬੰਨ੍ਹਿਆ, ਸਿਰ 'ਚ ਨਾ ਪੈ ਜੇ, ਅਸੀਂ ਬੰਨ੍ਹ ਲਈਏ। ਆਓ ਵੀਰ ਆ ਜਾਓ, ਅੱਗੇ ਅੱਗੇ ਆਈ ਚਲੋ ਵੀਰ, ਸਾਰਿਆਂ ਦੀ ਵੀਡੀਓ ਬਣਨੀ। ਆ ਜਾ ਅੱਗੇ ਆਈ ਚੱਲ ਪੁੱਤ, ਤੂੰ ਵੀ ਆ, ਤੈਨੂੰ ਕੀ ਆ, ਡਰ ਆਉਂਦਾ ਈ? ਆਓ ਜੀ, ਆਓ, ਆਓ ਨੇਤਾ ਜੀ, ਆਓ, ਮਹਾਰਾਜ ਕਿਰਪਾ ਕਰੇ। ਆ ਜਾ ਸਾਈ ਮੇਰੀ ਜਾਨ, ਆ ਜਾ, ਆ ਜਾਓ, ਆ ਜਾਓ, ਆ ਜਾਓ ਬਾਕੀ। ਆ ਪੁੱਤ ਓਏ। ਚਲੋ, ਕੋਈ ਨਹੀਂ। ਆ ਵੀ ਮੇਰੇ ਸਾਹਿਬ। ਇਹ ਸਕੂਟਰ ਓਏ ਆ ਲੱਗਦਾ ਅੱਜ ਬਣਿਆ ਡਾਕੂ ਮੰਗਲ ਸਿੰਘ। ਆ ਜਾ, ਆ ਜਾ ਵਿੱਕੀ, ਆ ਜਾ। ਹੈਂ? ਆਹੋ, ਲਾਓ, ਲਾਓ ਯਾਰ, ਮੇਰੇ ਵੀ ਲਾਇਓ ਨਾ ਤੁਸੀਂ ਪਹਿਲਾਂ, ਆਪ ਮੇਰੇ ਲਾ ਦਿਓ। ਇੱਧਰ ਆਓ ਯਾਰ ਸਾਰੇ, ਆ ਜਾਓ ਅੱਗੇ। ਆ ਜਾ, ਆ ਜਾ, ਆ ਜਾਓ, ਆ ਜਾਓ, ਮੇਰੇ ਲਾ ਦਿਓ ਕੰਜਰ ਤੋਂ ਪਹਿਲਾਂ। ਓਏ ਬੰਦੇ ਬਣੋ, ਪਹਿਲਾਂ ਮੇਰੇ ਮਾੜਾ ਮਾੜਾ ਲਾ ਦਿਓ ਨਾ ਯਾਰ। ਆ ਜਾਓ ਸਾਰੇ। ਆ ਜਾ ਨਿਸ਼ਾਨ, ਆ ਜਾਓ ਯਾਰ, ਅੱਗੇ ਆ ਯਾਰ। ਉੱਤੇ ਕਰਕੇ ਬਣਾ, ਉੱਤੇ ਕਰਕੇ ਮਾੜਾ ਮਾੜਾ ਸਾਰਿਆਂ ਦੀ ਆਈ ਜਾਵੇ ਵੀਡੀਓ। ਆ ਜਾ ਬੱਬੂ। ਅੱਛਾ, ਆ ਗਏ ਸਾਰੇ? ਆ ਗਏ। ਚਲੋ ਆ ਜਾਓ ਯਾਰ, ਹੌਲੀ ਹੌਲੀ ਲਾਓ, ਲਾ ਯਾਰ ਮੇਰੇ। ਨਹੀਂ, ਨਹੀਂ, ਮਾੜਾ ਮਾੜਾ ਲਾਈ ਜਾ। ਅੱਖਾਂ ਮਾਰ ਨਾ ਲਾਓ, ਕੋਈ ਨਹੀਂ, ਕੋਈ ਮੈਨੂੰ ਨਹੀਂ ਕੋਈ ਚਾਅ, ਜਿੰਨਾ ਮਰਜ਼ੀ ਲਾਓ, ਆਪਾਂ ਨੂੰ ਫੁੱਲ ਚਾਅ ਹੈ ਮਹਾਰਾਜ ਦਾ ਨਾਮ। ਹਾਂ, ਕੋਈ ਨਹੀਂ, ਕੋਈ ਨਹੀਂ, ਪਾਈ ਚਲੋ, ਜਿੱਥੇ ਮਰਜ਼ੀ ਪਾਈ ਚਲੋ, ਕੋਈ ਦਿੱਕਤ ਨਹੀਂ। ਆ ਲਓ।
ਡਾਓ ਨਾ, ਡਾਓ ਨਾ।
ਲਾਓ ਨਾ, ਚਲੋ ਹੁਣ ਆਪਾਂ ਚਲੋ। ਆ ਵੀ ਨਿਸ਼ਾਨ ਸਿਆਂ। ਸਾਰੇ ਚੰਗੇ ਹੋਵੋ।
ਅਰਮਾਨ, ਅਰਮਾਨ, ਅਰਮਾਨ।
ਲਾਲ ਲਾਲ
ਯਾਰ, ਵਾਲਾਂ ਦੇ ਨਾ ਭਾਈ। ਲਾਲ ਨਹੀਂ ਲਾਵਾਂਗਾ, ਲਾਵਾਂਗਾ।
ਆ ਜਾ, ਆ ਜਾ, ਤੂੰ ਬੰਦ ਕਰ ਦੋ। ਮੈਂ ਵੀ ਇਹਨੂੰ ਵੀ ਕਰ ਲਈਏ ਆਪਾਂ, ਹੈਂ। ਰਹਿ ਗਿਆ ਇਹੀ, ਮੈਂ ਕੈਮਰਾਮੈਨ ਵੀ ਚਾਹੀਦਾ। ਅੱਖਾਂ ਬੰਦ ਰੱਖ।
ਆਜੋ, ਆਜੋ, ਸਾਰੇ ਆਜੋ।
ਆ ਰਹਿ ਗਈ ਭਾਜੀ।
ਹਾਂ, ਇੱਧਰ ਆ ਭਾਜੀ।
ਆ ਭਾਈ ਯਾਰ।
ਆਓ ਜੀ। ਚਲੋ ਛੱਡੀਏ ਆਪਾਂ ਜੁਗਾੜ, ਹੈਂ। ਓਏ, ਆ ਦੂਜੀ ਬਣਾ ਲਾ ਦੂਜੀ। ਹਾਂਜੀ, ਸਾਰਿਆਂ ਨੂੰ ਜੀ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਰੰਗ ਮੇਲਾ ਕਰ ਲਿਆ, ਸਾਰੇ ਵੀਰਾਂ ਨੇ ਰੰਗ ਲਾ ਲਿਆ ਤੇ ਹੁਣ ਅਸੀਂ ਇੰਜੋਏ ਕਰਨ ਲੱਗੇ ਆ। ਅੱਜ ਦਾ ਦਿਨ ਜਿਹੜਾ ਰੰਗ ਦਾ ਇੰਜੋਏ ਆ ਤੇ ਵੇਖਣ ਲੱਗੇ ਆ ਵੀ ਕੀ ਦੁਨੀਆ ਦੇ ਰੰਗ ਆ। ਵੀ ਵੀਰਾਂ ਨੂੰ ਇਹ ਵੀ ਰੰਗ ਵਿਖਾਉਣੇ ਚਾਹੀਦੇ ਆ ਵੀ ਇਹੋ ਜਿਹਾ ਵੀ ਹੈਗਾ ਕੁਛ ਹੈ ਦੁਨੀਆ ਤੇ। ਆਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਆ ਰਹਿ ਗਿਆ। ਫੋਮ ਲਾ ਲਾ। ਚਲੋ ਕੋਈ ਨਹੀਂ, ਕੋਈ ਨਹੀਂ, ਮਾੜਾ ਮਾੜਾ ਵੇਖਣਾ ਅਸੀਂ ਸ਼ੁਗਲ ਮੇਲਾ। ਤੇ ਆਓ ਵੀ, ਛੱਡ ਦੇ ਵੀ ਗਾਣਾ, ਇੱਥੇ ਰਹਿ ਤੂੰ, ਅਸੀਂ ਗਾਣਾ ਲਾਉਣ ਲੱਗੇ ਹੁਣ। ਚਲੋ ਬਈ। ਇੱਕ ਵਾਰੀ ਕਹਿ ਦਿਓ ਸਾਰਿਆਂ ਨੂੰ, ਹੈਪੀ ਹੋਲੀ। ਓ ਤੈਨੂੰ ਰੰਗ ਲਾਉਣ ਦੇ ਲਈ। ਆਜੋ, ਆਜੋ। ਮਾਮਲਾ ਬੰਦ ਹੋ ਗਿਆ ਜੀ। ਉਹ ਕਰ ਦਿਆ ਕਰ ਇਹਨੂੰ, ਸਾਇਲੈਂਟ ਕਰ ਦਿਆ ਕਰ।
ਜਿਹੜੇ ਨਹਾਉਂਦੇ ਨੇ ਉਹਨਾਂ ਦਾ ਜ਼ਿਆਦਾ ਪਾਓ।
ਆ ਜਾ, ਆ ਜਾ, ਰੁਕ ਜਾ ਪਰ, ਆ ਜਾ, ਰੋਏ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬੱਚੇ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਬਸ, ਬਸ, ਤੂੰ ਵੀ ਖੇਡ ਲਈ ਹੋਲੀ ਹੁਣ। ਚਲੋ, ਓਕੇ ਜੀ, ਫਿਰ ਤੋਂ ਜੀ ਸਾਡੇ ਵੱਲੋਂ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਹੈਪੀ ਹੋਲੀ! ਹੈਪੀ ਹੋਲੀ! ਹੋਲਾ।